ਦੋਸਤੋ, ਅਗਰ ਤੁਹਾਡੇ ਪੈਚ ਦੇ ਇਦਾਂ ਵਾਲ ਚਿਪਕ ਜਾਂਦੇ ਨੇ ਤਾਂ ਪਹਿਲਾਂ ਉਹਨਾਂ ਨੂੰ ਕੋਸ਼ਿਸ਼ ਕਰੋ ਤੁਸੀਂ ਇਦਾਂ ਰਿਮੂਵ ਕਰੋਗੇ ਕੱਲਾ ਕੱਲਾ ਹੇਅਰ। ਤੇ ਨੈਕਸਟ ਇਹਦੇ 'ਚ ਇਹ ਹੈ ਕਿ ਜਦ ਵੀ ਤੁਸੀਂ ਸਰਵਿਸ ਕਰ ਰਹੇ ਹੋ ਇਹਦੀ, ਤਾਂ ਸੋਲਵੈਂਟ ਸੀ ਬਾਈ, ਸੋਲਵੈਂਟ ਸੀ ਬਾਈ ਦੀ ਹੈਲਪ ਦੇ ਨਾਲ। ਐਂਡ ਦੋਸਤੋ, ਜਦ ਤੁਹਾਡੇ ਸੋਲਵੈਂਟ ਸੀ ਬਾਈ ਦਾ ਇੱਕ ਬ੍ਰਸ਼ ਵੈਟ ਕਰਨਾ ਲਾਈਕ ਇਦਾਂ, ਤਾਂ ਇਹਨੂੰ ਤੁਸੀਂ ਇਦਾਂ ਰਿਮੂਵ ਕਰਨਾ, ਤਾਂ ਇਹਨਾਂ ਸਾਰੇ ਹੇਅਰਸ ਤੁਹਾਡੇ ਸੇਫ ਹੋ ਜਾਣਗੇ। ਅਗਰ ਤੁਸੀਂ ਇਹ ਇਦਾਂ ਕਲੀਨ ਨਹੀਂ ਕਰਦੇ ਤਾਂ ਨੈਕਸਟ ਇਹਦੇ 'ਚ ਇਹ ਹੈ ਕਿ ਤੁਹਾਡੇ ਪੈਚ ਦੇ ਵਾਲ ਟੁੱਟਣਗੇ। ਅਗਰ ਤੁਹਾਡੇ ਪੈਚ ਦੇ ਵਾਲ ਟੁੱਟਣਗੇ ਤਾਂ ਤੁਹਾਡੇ ਪੈਚ ਦੀ ਲਾਈਫ ਕੁਛ ਰਹਿ ਜਾਣੀ ਹੈ, ਕੁਛ ਮਹੀਨੇ ਰਹਿ ਜਾਣੀ ਹੈ। ਜੇ ਤੁਸੀਂ ਇੱਕ ਅੱਛੀ ਲਾਈਫ ਪੈਚ ਦੀ ਚਾਹੁੰਦੇ ਹੋ ਤਾਂ ਕੋਸ਼ਿਸ਼ ਕਰੋ ਕਿ ਐਦਾਂ ਪ੍ਰੋਪਰ ਹੇਅਰ ਪੈਚ ਦੇ ਹੇਅਰ ਜਿਹੜੇ ਸਰਵਿਸ ਤੋਂ ਬਾਅਦ ਚਿਪਕੇ ਹੁੰਦੇ ਨੇ, ਪ੍ਰੋਪਰ ਕਲੀਨ ਕਰਿਆ ਕਰੋ, ਫਿਰ ਟੇਪ ਤਾਰਿਆ ਕਰੋ। ਤੇ ਟੇਪ ਤਾਰਨ ਦੀ ਟੈਕਨੀਕ ਤੁਹਾਡੇ ਨਾਲ ਮੈਂ ਸ਼ੇਅਰ ਕਰਦਾ ਰਹਿਣਾ, ਤਾਂ ਤੁਸੀਂ ਨੋਟ ਕਰਿਓ। ਪਹਿਲਾਂ ਬੇਸ ਬੇਸ, ਫਿਰ ਸਟੈਪ ਬਾਈ ਸਟੈਪ ਤੁਸੀਂ ਟੇਪ ਤਾਰੋਗੇ ਐਦਾਂ। ਹੋ ਸਕਦਾ ਤੁਹਾਡੀ ਟੇਪ ਪੈਚ ਦੇ ਜ਼ਿਆਦਾ ਦਿਨ ਦੀ ਲੱਗੀ ਹੋਈ ਹੈ ਤਾਂ ਉਤਰਨ ਚ ਔਖਾ ਕਰੇ, ਪਰ ਤੁਹਾਡਾ ਤਰੀਕਾ ਪਹਿਲਾਂ ਹੋਊਗਾ, ਪਹਿਲਾਂ ਇਹਦੇ ਚ ਐਂਟਰ ਹੋਣਾ, ਫਿਰ ਤੁਸੀਂ ਬੇਸ ਟੂ ਬੇਸ ਹੀ ਚੱਲਣਾ। ਐ ਨਹੀਂ ਹੈਗਾ ਕਿ ਤੁਸੀਂ ਕੱਪੜੇ ਨੂੰ ਫੜ ਕੇ ਟੇਪ ਤਾਰੋਗੇ, ਫਿਰ ਤੁਹਾਡਾ ਪੈਚ ਦਾ ਬੇਸ ਫਟ ਸਕਦਾ। ਬਾਕੀ ਹੋਰ ਐਦਾਂ ਦੇ ਇੰਟਰਸਟਿੰਗ ਵੀਡੀਓਜ਼ ਦੇ ਲਈ ਸਾਨੂੰ ਤੁਸੀਂ ਫੋਲੋ ਕਰਿਓ ਇੰਸਟਾਗ੍ਰਾਮ ਤੇ ਅਗਰ ਤੁਸੀਂ ਵੀਡੀਓ ਦੇਖ ਰਹੇ ਹੋ। ਅਗਰ ਤੁਸੀਂ ਦੇਖ ਰਹੇ ਹੋ YouTube ਤੇ, ਸਬਸਕ੍ਰਾਈਬ ਜ਼ਰੂਰ ਕਰਿਓ।